ਕਿਹੜਾ ਪਿੰਡ ਹੈ?
ਜਲੂਰ ਪਿੰਡ ਹੈ ਜੀ।
ਗੁਰਵਿੰਦਰ ਜੀ, ਜਿਹੜਾ ਤੁਸੀਂ ਮਤਾ ਪਾਇਆ ਜੀ, ਕੀ ਮਤਾ ਤੇ ਕੀ ਲੋੜ ਸਮਝੀ ਇਹਦੀ?
ਮਤਾ ਜੀ ਦੇਖੋ, ਜਾਨਾਂ ਚਲੀਆਂ ਗਈਆਂ, ਕਈ ਜਾਨਾਂ, ਦੋ ਤਾਂ ਆਪਣੇ ਸੰਗਰੂਰ ਜ਼ਿਲ੍ਹੇ ਚਲੀਆਂ ਗਈਆਂ ਅਤੇ ਲੁਧਿਆਣੇ 'ਚ ਚਲੀ ਗਈ ਇੱਕ। ਉਹਨੂੰ ਦੇਖਦੇ ਹੋਏ ਵੀ ਚਾਈਨਾ ਡੋਰ ਵੀ ਮਾੜੀ ਹੈ, ਇਹਨੂੰ ਬੰਦ ਕਰੋ। ਇਸ ਦੇ ਉਹਨਾਂ ਨੂੰ ਦੇਖ ਕੇ ਧਿਆਨ 'ਚ ਆਇਆ ਵੀ ਆਪਾਂ ਵੀ ਇੱਕ ਸ਼ਲਾਘਾਯੋਗ ਕੰਮ ਕਰੀਏ ਵੀ ਜੋ ਕਿਸੇ ਦੀ ਜਾਨ ਬਚਾ ਸਕੇ।
ਹੁਣ ਕੀ ਮਤੇ ਵਿੱਚ ਕੀ ਲਿਖਿਆ ਗਿਆ ਜੀ?
ਮਤੇ 'ਚ ਲਿਖਿਆ ਗਿਆ ਜੀ, ਨਾ ਤਾਂ ਪਤੰਗ ਚੜਾਉਣ ਦੇਵਾਂਗੇ ਅਤੇ ਨਾ ਵੇਚਣ ਦੇਵਾਂਗੇ। ਇਹ ਲਿਖਿਆ ਜੀ। ਦੁਕਾਨਦਾਰਾਂ ਨੇ ਅਨਾਉਂਸਮੈਂਟ ਕਰਵਾਤੀ ਅਤੇ ਦੁਕਾਨਾਂ ਵਾਲਿਆਂ ਨੂੰ ਜਾ ਕੇ ਕਹਿ ਦਾਂਗੇ। ਕੋਈ ਸਾਡੇ ਜ਼ਿਆਦਾ ਦੁਕਾਨਾਂ ਵੀ ਨਹੀਂ ਹੈਗੀਆਂ ਇੰਨੀਆਂ ਵੀ ਸਾਨੂੰ ਜ਼ਿਆਦਾ ਖੱਜਲ ਹੋਣਾ ਪਊਗਾ ਅਤੇ ਦੋ ਚਾਰ ਹੈਗੀਆਂ, ਉਹਨਾਂ ਨੂੰ ਕਹਿ ਦਾਂਗੇ, ਮੰਨ ਵੀ ਲੈਣਗੇ ਜੀ, ਇਹੋ ਜਿਹੀ ਗੱਲ ਨਹੀਂ ਹੈਗੀ।
ਜੇਕਰ ਕੋਈ ਨਹੀਂ ਮੰਨਦਾ ਤਾਂ ਕੀ ਉਹਦੇ ਖਿਲਾਫ ਕੋਈ ਕਾਨੂੰਨੀ ਤੌਰ ਤੇ ਕਾਰਵਾਈ ਹੋਊਗੀ ਜਾਂ ਪਿੰਡ ਵਾਸੀ ਵੱਲੋਂ ਵੀ ਕੀਤੀ ਜਾਊਗੀ?
ਸਖਤ ਕਾਰਵਾਈ ਕੀਤੀ ਜਾਊਗੀ। ਹਾਂ। ਪਿੰਡ ਵਾਸੀਆਂ ਵੱਲੋਂ ਵੀ ਕੀਤੀ ਜਾਊ, ਕਾਨੂੰਨੀ ਤੌਰ 'ਤੇ ਪ੍ਰਸ਼ਾਸਨ ਵੱਲੋਂ ਵੀ ਕੀਤੀ ਜਾਊਗੀ ਜੀ।
ਇਹ ਹਾਲੇ ਤੱਕ ਪਹਿਲਾਂ ਕਿਸੇ ਪਿੰਡ ਪੰਜਾਬ ਦੇ ਕਿਸੇ ਪਿੰਡ ਵੱਲੋਂ ਜੇ ਮਤਾ ਪਾਇਆ ਗਿਆ ਜੀ?
ਜੀ ਸਾਨੂੰ ਨਹੀਂ ਜੀ ਪਤਾ ਵੀ ਪਾਇਆ ਗਿਆ ਨਾ ਪਾਇਆ ਗਿਆ। ਸਾਨੂੰ ਤਾਂ ਇਹ ਦੇਖ ਕੇ ਆਇਆ ਵੀ ਆਪਾਂ ਨੂੰ ਇਹ ਕੰਮ ਕਰਨਾ ਜ਼ਰੂਰੀ ਚਾਹੀਦਾ ਹੈ।
ਕੀ ਨਾਮ ਹੈ?
ਰਾਮਫਲ ਸਿੰਘ ਝਲੂਰ।
ਰਾਮਪਾਲ ਜੀ, ਕੀ ਕਹਿਣਾ ਤੁਹਾਡੇ ਪਿੰਡ ਦੇ ਸਰਪੰਚ ਦੇ ਵੱਲੋਂ ਜੋ ਅਜੇ ਮਤਾ ਪਾਇਆ ਗਿਆ ਜੀ, ਕਿਸ ਤਰ੍ਹਾਂ?
ਅਸੀਂ ਧੰਨਵਾਦ ਕਰਦੇ ਹਾਂ ਜੋ ਸਾਡੀ ਨਗਰ ਪੰਚਾਇਤ ਨੇ ਪੂਰਾ ਸਮੁੱਚੇ ਤੌਰ ਤੇ ਜਿਹੜਾ ਇਹ ਪਤੰਗਬਾਜ਼ੀ ਦਾ ਤੇ ਚਾਈਨਾ ਡੋਰ ਦਾ ਜਿਹੜਾ ਮਤਾ ਪਾਇਆ ਹੈ, ਕਿਉਂਕਿ ਇਹ ਚਾਈਨਾ ਡੋਰ ਹੈ ਜਿਹੜੀ ਜਾਨਲੇਵਾ ਹੋ ਰਹੀ ਹੈ, ਕਿਉਂਕਿ ਕਈ ਵਾਰ ਕਿਸੇ ਦਾ ਕੰਨ ਕੱਟਿਆ ਜਾਂਦਾ ਹੈ, ਕੋਈ ਪੰਛੀ ਦੀਆਂ ਲੱਤਾਂ ਕੱਟੀ ਜਾਂਦੀਆਂ ਨੇ, ਪੰਛੀ ਦੀਆਂ ਗਰਦਨਾਂ ਦੇ ਵਿੱਚ ਗਰਦਨ ਕੱਟੀ ਜਾਂਦੀ ਹੈ। ਤੇ ਆਪਣੇ ਲਵੇ ਨਜ਼ਦੀਕੀ ਹੀ ਪਿੰਡ ਹੈ ਜਿਹੜਾ, ਉਰੇ ਤੁੰਗਾਂ ਦੇ ਵਿੱਚ ਇੱਕ ਬੱਚਾ ਜਿਹੜਾ ਤਿੰਨ ਮੰਜ਼ਿਲ ਤੋਂ ਡਿੱਗਿਆ ਥੱਲੇ, ਉਹਦੀ ਵੀ ਇੱਕ ਮੌਤ ਹੋਈ ਹੈ। ਸੋ ਅਸੀਂ ਧੰਨਵਾਦ ਹੈ ਕਿ ਸਾਡੀ ਨਗਰ ਪੰਚਾਇਤ ਨੇ ਦੇਖਦੇ ਹੋਏ ਇਹ ਮਤਾ ਪਾਇਆ ਹੈ, ਕਿਉਂਕਿ ਜਿਹੜੀ ਚਾਈਨਾ ਡੋਰ ਇਕੱਲੀ ਚਾਈਨਾ ਡੋਰ ਨਹੀਂ ਹੈਗੀ, ਪਤੰਗ ਵੀ ਜਿਹੜੇ ਮੇਨ ਆ ਜਿਹੜੇ ਆਪਣੇ ਘਾਤਕ ਹੁੰਦੇ ਆ, ਕਿਉਂਕਿ ਪਤੰਗ ਕੋਈ ਚਾਈਨਾ ਡੋਰ ਨਹੀਂ ਦੇਖਦਾ ਹੈਗਾ। ਕੋਠੇ ਤੋਂ ਕੋਈ ਬੱਚਾ ਡਿੱਗ ਜਾਣਾ ਜਾਂ ਕਿਸੇ ਦੇ ਉਹ ਕੱਚੀ ਡੋਰ ਵੀ ਹੋਵੇ, ਉਹ ਵੀ ਕਿਸੇ ਪੰਛੀ ਦੇ ਪੈਰ ਦੇ ਵਿੱਚ ਪੈ ਜਾਣੀ, ਉਹ ਵੀ ਲਟਕੇ ਰਹਿੰਦਾ ਪੰਛੀ ਦੋ ਦੋ ਚਾਰ ਚਾਰ ਦਿਨ, ਜਦੋਂ ਨਾ ਖਾਣਾ ਮਿਲਣਾ ਤਾਂ ਵੀ ਉਹਦੀ ਮੌਤ ਹੋ ਜਾਂਦੀ ਹੈ। ਸੋ ਅਸੀਂ ਤਹਿ ਦਿਲੋਂ ਧੰਨਵਾਦ ਆ ਸਾਡੀ ਨਗਰ ਪੰਚਾਇਤ ਦਾ ਜਿਹਨੇ ਇਹ ਮਤਾ ਪਾਇਆ ਹੈ।